ਹਾਂਜੀ, ਸਤਿ ਸ਼੍ਰੀ ਅਕਾਲ ਜੀ। Welcome ਕਰਦਾ ਜੀ ਤੁਹਾਡਾ ਮੈਂ ਆਪਣੇ YouTube channel ਤੇ, Instagram page ਤੇ ਤੇ ਨਾਲ ਹੀ Facebook page ਤੇ ਵੀ। ਜਿੱਦਾਂ ਕਿ ਤੁਹਾਨੂੰ ਪਤਾ ਲੱਗ ਹੀ ਗਿਆ, ਆਪਾਂ Facebook ਤੇ ਵੀ ਪੂਰਾ ਅਪਡੇਟ ਹੈ ਹੁਣ ਇਸ ਟਾਈਮ ਦੇ ਉੱਤੇ। Instagram, YouTube ਦੇ ਉੱਤੇ ਤਾਂ ਆਲਰੇਡੀ ਆਪਾਂ ਹੈਗੇ ਹੈਗੇ ਸੀਗੇ। ਪੇਜ ਤੇ ਮੇਰਾ Facebook ਤੇ ਕਾਫੀ ਪੁਰਾਣਾ ਬਣਿਆ, ਪਰ ਮੈਂ ਕਦੀ ਚਲਾਇਆ ਨਹੀਂ, ਤੇ ਹੁਣ Facebook ਤੋਂ ਵੀ ਮੈਸੇਜ ਆਉਣੇ ਸ਼ੁਰੂ ਹੋ ਗਏ ਕਾਫੀ, ਇਸ ਕਰਕੇ ਫਿਰ ਉੱਤੇ ਵੀ ਆਪਾਂ ਜਿਹੜੇ ਅਪਡੇਟ ਹੋ ਗਏ ਆ ਹੁਣ। ਤੇ ਜਿੱਦਾਂ ਤੁਹਾਨੂੰ ਪਤਾ ਲੱਗ ਹੀ ਗਿਆ ਕਿ ਆਪਾਂ ਲੈ ਕੇ ਆਏ ਆ ਮਸ਼ੀਨ ਤੁਹਾਡੇ ਵਾਸਤੇ Usha ਚਾਰ ਸੌ ਪੰਜਾਹ ਮੈਮਰੀ ਕਰਾਫਟ। ਬਹੁਤ ਜ਼ਿਆਦਾ ਸ਼ਾਨਦਾਰ ਜਿਹੜੀ ਮਸ਼ੀਨ ਹੈ, ਕਢਾਈ ਬਹੁਤ ਜ਼ਿਆਦਾ ਸੋਹਣੀ ਕਰਦੀ ਆ, ਤੇ ਤੁਸੀਂ ਸੋਹਣੇ ਸੋਹਣੇ ਡਿਜ਼ਾਈਨ ਜਿਹੜੇ ਜੇ ਸਾਡੇ ਕੋਲ ਬਣਵਾ ਸਕਦੇ ਜੇ। ਬਸ ਪੰਜ ਸੱਤ ਦਿਨ ਦੀ ਗੇਮ ਹੋ ਰਿਹਾ, ਬਸ ਆਪਾਂ ਫਿਰ ਕੰਟੀਨਿਊ ਕੰਮ ਜਿਹੜਾ ਸਟਾਰਟ ਕਰ ਦੇਣਾ ਆ, ਕਿਉਂਕਿ ਡਿਜ਼ਾਈਨ ਵੀ ਆਪਣੇ ਕੋਲ ਜਿਹੜੇ ਆ ਉਹ ਵੀ ਆਪਾਂ ਅਰੇਂਜ ਕਰਨੇ ਸੀ, ਉਹ ਵੀ ਹੋ ਗਏ ਆ, ਤੇ ਇਹਦੀ ਥੋੜੀ ਜਿਹੀ ਟ੍ਰੇਨਿੰਗ ਸੀ ਜਿਹੜੀ ਉਹ ਵੀ ਆਪਣੀ ਜਿਹੜੀ ਆਪਾਂ ਲੈਣ ਡਏ ਆ। ਤੇ ਬਾਕੀ ਤੁਹਾਨੂੰ ਮੈਂ ਦਿਖਾਉਣਾ ਇੱਕ ਡਿਜ਼ਾਈਨ ਸੈਂਪਲ ਹੁਣ ਮੈਂ ਬਣਾ ਕੇ ਤੁਹਾਨੂੰ, ਤੇ ਉਹ ਮੈਂ ਲੱਗਾ ਸ਼ੁਰੂ ਕਰਨ, ਤੇ ਇਹਦੀ ਵੀਡੀਓ ਵੀ ਤੁਹਾਨੂੰ ਮੈਂ ਨਾਲ ਦੀ ਨਾਲ ਦੇ ਦਿਆ ਕਰੂੰਗਾ, ਇਹਦੇ 'ਚ ਕਿੱਦਾਂ ਡਿਜ਼ਾਈਨ ਬਣਦੇ ਆ, ਕਿੱਦਾਂ ਡਿਜ਼ਾਈਨ ਪੈਂਦੇ ਆ, ਕਿੱਦਾਂ ਤਿਆਰ ਹੁੰਦਾ ਸਾਰਾ ਕੁਝ, ਜਿਹੜੀ ਡਿਟੇਲ ਤੁਹਾਨੂੰ ਮੈਂ ਦੱਸ ਦਿਆ ਕਰੂੰਗਾ। ਪਰ ਪਹਿਲਾਂ ਫਿਲਹਾਲ ਜਿਹੜਾ ਮੈਂ ਸਟਾਰਟ ਕਰਨ ਲੱਗਾ ਇੱਕ ਡਿਜ਼ਾਈਨ ਐਜ਼ ਏ ਸੈਂਪਲ, ਉਹਦੇ ਨਾਲ ਦੀ ਮੇਰੇ ਕੋਲ ਪ੍ਰਿੰਟ ਸ਼ਰਟ ਹੈਗੀ ਆ, ਉਹਦੇ ਨਾਲ ਆਪਾਂ ਬਾਟਮ ਤੇ ਵਰਕ ਲੱਗੇ ਇੱਕ ਵੇਲ ਜੀ ਪਾ ਕੇ ਵੇਖਣ, ਤੇ ਵੇਖਦੇ ਆ ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਆ। ਤੇ ਇਹ ਮੇਰਾ ਫਸਟ ਐਕਸਪੀਰੀਅੰਸ ਰਹੂਗਾ ਇਹਦੇ ਉੱਤੇ ਮਸ਼ੀਨ ਤੇ। ਤੇ ਆਜੋ ਆਪਾਂ ਕਰਦੇ ਹਾਂ ਚੈੱਕ, ਤੇ ਤੁਸੀਂ ਆਪਣਾ ਪਿਆਰ ਤੇ ਸਾਥ ਇਦਾਂ ਹੀ ਦਿੰਦੇ ਰਹੋ। ਆਹ ਵਾਲਾ ਜਿਹੜਾ ਆਪਾਂ ਡਿਜ਼ਾਈਨ ਆ, ਇਹਨੂੰ ਹੁਣ ਆਪਾਂ ਪਾਉਣਾ ਆ ਬਾਟਮ ਦੇ ਉੱਤੇ ਆਪਣੀ ਦੇ ਉੱਤੇ, ਤੇ ਇਹਨੂੰ ਆਪਾਂ ਫਰੇਮ ਫਰੂਮ ਲਾ ਕੇ ਪੂਰਾ ਰੈਡੀ ਕਰ ਲਿਆ। ਉਹ ਸਾਰੀ ਤੁਹਾਨੂੰ ਮੈਂ ਡਿਟੇਲ ਦੱਸੂਗਾ ਇਹਦੀ, ਇਹਨੂੰ ਫਰੇਮ ਕਿੱਦਾਂ ਲੱਗਦੇ ਆ, ਕਿੱਦਾਂ ਡਿਜ਼ਾਈਨ ਪੈਂਦੇ ਆ, ਸਾਰਾ ਕੁਝ ਮਸ਼ੀਨ ਬਾਰੇ ਜਿਹੜਾ ਤੁਹਾਨੂੰ ਮੈਂ ਡਿਟੇਲ ਦੇ ਵਿੱਚ ਦੱਸੂਗਾ ਸਾਰਾ ਕੁਝ। ਇਹਦੀ ਜਿਹੜੀ ਆ ਪੂਰੀ ਪ੍ਰੋਪਰ ਵੀਡੀਓ ਆਪਾਂ ਦੇ ਦਾਂਗੇ ਤੁਹਾਨੂੰ। ਤੇ ਇਧਰੋਂ ਹੁਣ ਆਪਾਂ ਕਰਦੇ ਹਾਂ ਸ਼ੁਰੂ, ਤੇ ਫਿਰ ਤੁਹਾਨੂੰ ਮੈਂ ਦਿਖਾਉਂਦਾ ਆ ਵੀ ਡਿਜ਼ਾਈਨ ਕਿੱਦਾਂ ਬਣ ਰਿਹਾ ਤੇ ਕਿੱਦਾਂ ਬਣ ਕੇ ਰੈਡੀ ਹੁੰਦਾ। ਹਾਂਜੀ, ਇਹ ਜਿੱਦਾਂ ਤੁਸੀਂ ਤੁਹਾਨੂੰ ਪਤਾ ਲੱਗ ਹੀ ਗਿਆ ਆ ਕਿ ਆਪਾਂ ਮਸ਼ੀਨ ਲੈਂਦੀ ਆ ਆਪਣੀ ਐਮਬ੍ਰੋਇਡਰੀ ਵਾਲੀ, ਤੇ ਆਹ ਇੱਕ ਬਾਟਮ ਵਰਕ ਵਾਲਾ ਡਿਜ਼ਾਈਨ ਜਿਹੜਾ ਆ ਉਹ ਆਪਾਂ ਬਣਾਉਣ ਡਏ ਇਹਦਾ। ਆਹ ਜਿਹੜਾ ਡਿਜ਼ਾਈਨ ਇਹਦਾ ਰੈਡੀ ਹੋਣ ਡਿਆ, ਬਹੁਤ ਜ਼ਿਆਦਾ ਸੋਹਣਾ ਤੇ ਸਫਾਈ ਦਾ ਵਰਕ ਆ। ਮਤਲਬ ਹੁਣ ਤੱਕ ਦਾ ਐਕਸਪੀਰੀਅੰਸ ਜਿਹੜਾ ਇਹਦੇ ਨਾਲ ਰਿਹਾ ਸਾਡਾ, ਲਾ ਲਓ ਤੁਸੀਂ ਪੰਜ ਚਾਰ ਦਿਨ ਤੋਂ, ਫਿਲਹਾਲ ਦੀ ਘੜੀ ਤੇ ਬਹੁਤ ਜ਼ਿਆਦਾ ਵਧੀਆ ਆ, ਕੋਈ ਏਡੀ ਮੁਸ਼ਕਲ ਵੀ ਨਹੀਂ ਆਈ ਚਲਾਉਣ ਦੇ ਵਿੱਚ। ਪਰ ਇਹ ਹੈ ਕਿ ਚਲੋ ਫਿਰ ਵੀ ਆਪਾਂ ਥੋੜ੍ਹਾ ਜਿਹਾ ਟਾਈਮ ਹੋਰ ਲਵਾਂਗੇ ਅਜੇ ਤੁਹਾਡੇ ਆਰਡਰ ਫੜਨ ਵਾਸਤੇ, ਕਿਉਂਕਿ ਬਹੁਤ ਜ਼ਿਆਦਾ ਮੈਸੇਜ ਦੇ ਜਿਹੜੇ ਫੋਨ ਆਉਣ ਡਏ ਆ ਵੀ ਭਾਜੀ ਸਾਡੇ ਡਿਜ਼ਾਈਨ ਰੈਡੀ ਕਰ ਦਿਓ, ਸਾਨੂੰ ਆਹ ਡਿਜ਼ਾਈਨ ਦੇ ਦਿਓ। ਡਿਜ਼ਾਈਨ ਤੁਹਾਨੂੰ ਆਪਾਂ ਸਾਰੇ ਦੇ ਦਾਂਗੇ, ਰੈਡੀ ਵੀ ਕਰ ਦਾਂਗੇ, ਪਰ ਥੋੜ੍ਹਾ ਜਿਹਾ ਟਾਈਮ ਅਜੇ ਸਾਨੂੰ ਹੋਰ ਦਿਓ, ਆਪਾਂ ਇਹਦੇ ਵਿੱਚ ਨਾ ਥੋੜ੍ਹਾ ਜਿਹਾ ਪਰਫੈਕਟ ਹੋਈਏ, ਕਿਉਂਕਿ ਅਜੇ ਤੁਹਾਨੂੰ ਪਤਾ ਆ ਨਿੱਕੀਆਂ ਨਿੱਕੀਆਂ ਚੀਜ਼ਾਂ ਸਿੱਖਣ ਲੱਗਿਆਂ ਟਾਈਮ ਲੱਗਣਾ। ਆਹ ਰੈਡੀ ਹੁੰਦਾ ਹੈ ਡਿਜ਼ਾਈਨ, ਬਾਟਮ ਵਰਕ ਹੈ ਇਹ। ਇਹਨੂੰ ਆਪਾਂ ਇਹ ਵੀ ਐਜ ਏ ਸੈਂਪਲ he ready ਕਰਨ ਡਿਆ ਮੈਂ, ਬਾਕੀ ਆਪਾਂ ਵੇਖਾਂਗੇ ਇਹਨੂੰ ਪੂਰਾ ਕੰਪਲੀਟ ਹੁੰਦਾ ਆ ਫਿਰ ਤੁਹਾਨੂੰ ਮੈਂ ਦਿਖਾਉਂਦਾ ਆ। ਇਹ ਹੁਣ ਜਿੱਦਾਂ ਤੁਸੀਂ ਵੇਖਣ ਡਿਆ ਜੇ, ਬਸ ਆਪਣੇ ਫਾਈਨਲ ਟੱਚ ਦੇ ਉੱਤੇ ਆਉਣੀ ਵਾਲੀ ਆ। ਇਹ ਮੈਨੂੰ ਲੱਗਦਾ ਵੀ ਇਹਦਾ ਬਸ ਲਾਸਟ ਹੀ ਆ ਜਿਹੜਾ ਫਲਾਵਰ ਰਹਿ ਗਿਆ।
ਵਧੀਆ ਸਿਸਟਮ ਲੱਗਾ ਮੈਨੂੰ ਤਾਂ ਹੁਣ ਤੱਕ, ਐਕਸਪੀਰੀਅੰਸ ਵੀ ਵਧੀਆ ਰਿਹਾ ਇਹਦੇ ਨਾਲ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਦੱਸਿਆ। ਇਹ ਡਿਜ਼ਾਈਨ ਜਿਹੜਾ ਆਪਣਾ ਇਹਨੇ ਕੰਪਲੀਟ ਕਰ ਦਿੱਤਾ ਆ। ਇੱਥੋਂ ਆਪਾਂ ਕਰ ਦਾਂਗੇ ਇਹਨੂੰ ਹੁਣ ਸਟਾਪ ਤੇ ਇੱਧਰੋਂ ਦੇਵਾਂਗੇ ਲਾਹ ਇਹਨੂੰ ਆਪਾਂ ਫਰੇਮ ਨੂੰ, ਤੇ ਇੱਧਰੋਂ ਉੱਪਰ ਕਰਕੇ, ਹਾਂ ਆ ਰਿਹਾ। ਆ ਲਓ ਜੀ, ਆਹ ਕੀਤਾ ਵਰਕ ਇਹਨੇ। ਤੇ ਫਿਲਹਾਲ ਅਜੇ ਆਪਾਂ ਸਿੰਗਲ ਸਿੰਗਲ ਵੇਲ ਪਾ ਪਾ ਕੇ ਵੇਖਣ ਡਏ ਆ, ਬਾਕੀ ਡਿਜ਼ਾਈਨ ਹੈਵੀ ਜਿਹੜੇ ਆ ਉਹ ਬਣਾਵਾਂਗੇ। ਇਹ ਬਣਾਇਆ ਇਹਨੇ ਪੌਂਚਾ ਇਹਦਾ ਬਾਟਮ ਦਾ, ਇੱਕ ਸਾਈਡ ਦਾ ਵਰਕ ਇਹਦਾ, ਤੇ ਆਹ ਡਿਜ਼ਾਈਨ ਹੀ ਇਹਦੇ ਵਿੱਚ। ਇਹ ਵੀ ਇੱਕ ਮਿੰਟ ਮੈਂ ਤੁਹਾਨੂੰ ਦਿਖਾਉਂਦਾ ਕੰਪਲੀਟ ਡਿਜ਼ਾਈਨ ਕੱਢ ਕੇ। ਆਹ ਡਿਜ਼ਾਈਨ ਸੀਗਾ ਆਹ ਵਾਲਾ, ਤੇ ਇਹਦੇ ਵਿੱਚ ਕਲਰ ਜਿਹੜੇ ਆ ਉਹ ਆਪਾਂ ਆਪਣੀ ਮਰਜ਼ੀ ਦੇ ਦੇ ਸਕਦੇ ਆ। ਤੇ ਜਿੱਦਾਂ ਆਪਾਂ ਆਹ ਸਿਲੈਕਟ ਕੀਤੇ ਸੀ ਕਿਉਂਕਿ ਇਹਦੇ ਨਾਲ ਦੀ ਸ਼ਰਟ ਤੇ ਆਪਣੇ ਕੋਲ ਪ੍ਰਿੰਟ ਬਾਟਮ ਜਿਹੜੀ ਪ੍ਰਿੰਟ ਸ਼ਰਟ ਜਿਹੜੀ ਆਪਣੇ ਕੋਲ ਆਲਰੇਡੀ ਪਈ ਹੈ ਇਹਦੇ ਨਾਲ ਦੀ, ਤੇ ਇਹ ਕਰਕੇ ਆਪਾਂ ਇਹਦੀ ਬਾਟਮ ਦੇ ਉੱਤੇ ਬਣਾਇਆ ਇਹਨੂੰ। ਤੇ ਇਹਦਾ ਇੱਕ ਇੱਕ ਸਾਈਡ ਦਾ ਜਿਹੜਾ ਬਾਟਮ ਹੈ ਉਹ ਕੰਪਲੀਟ ਹੋ ਗਿਆ। ਤੇ ਇਹਨੂੰ ਟਾਈਮ ਜਿੱਦਾਂ ਇਹਦੇ ਵਿੱਚ ਦੇਣ ਡਿਆ ਆ, ਉੱਨੀ ਮਿੰਟ ਦਾ ਟਾਈਮ ਦੇਣ ਡਿਆ ਵੀ ਇੱਕ ਡਿਜ਼ਾਈਨ ਨੂੰ ਲੱਗ ਜਾਂਦੇ ਆ, ਯਾਨੀ ਕਿ ਇੰਨੇ ਕੁ ਡਿਜ਼ਾਈਨ ਦੇ ਉੱਤੇ ਉੱਨੀ ਮਿੰਟ ਲੱਗਦੇ ਆ। ਮਿਹਨਤ ਤੇ ਹੈਗੀ ਇਹਦੇ ਵਿੱਚ ਵੀ। ਬਾਕੀ ਇਹ ਵੀ ਨਹੀਂਗਾ ਕਿ ਇਹਨੂੰ ਆਪਾਂ ਪਾ ਕੇ ਡਿਜ਼ਾਈਨ ਤੇ ਬਸ ਦੇ ਦਿੱਤੀ ਕਮਾਂਡ ਤੇ ਇਹਨੇ ਕਰੀ ਜਾਣਾ, ਇੱਦਾਂ ਵੀ ਨਹੀਂਗਾ। ਥੋੜ੍ਹਾ ਬਹੁਤਾ ਤੇ ਇਹਦੇ ਨਾਲ ਆਪਾਂ ਨੂੰ ਉਹਨੂੰ ਕੰਮ ਕਰਨਾ ਹੀ ਪੈਣਾ ਆ। ਬਾਕੀ ਓਵਰਆਲ ਠੀਕ ਆ, ਵਧੀਆ ਆ, ਸਫਾਈ ਬਹੁਤ ਜ਼ਿਆਦਾ ਵਰਕ ਦੀ। ਇਹਦੇ ਵਿੱਚ ਤੁਹਾਨੂੰ ਕੁਛ ਵੀ ਕੱਟ ਵੱਢ ਕਰਨ ਦੀ ਲੋੜ ਨਹੀਂ ਗੀ, ਸਫਾਈਆਂ ਕਰਨ ਦੀ ਲੋੜ ਨਹੀਂ ਗੀ। ਜੇ ਕਿਤੇ ਤੁਹਾਨੂੰ ਲੱਗਦਾ ਮਾਈਨਰ ਜਾਂ ਉੱਨੀ ਇੱਕੀ ਤਾਂ ਤੁਸੀਂ ਇਹਦੇ ਵਿੱਚ ਕਰ ਸਕਦੇ ਜੇ। ਤੇ ਆਹ ਜਿੱਦਾਂ ਇੱਥੇ ਆ ਮਾਈਨਰ ਜਿਹਾ ਬਸ ਆ ਬਸ। ਤੇ ਬਾਕੀ ਤੁਸੀਂ ਸਫਾਈ ਜਿਹੜੀ ਇਹਦੀ ਵਰਕ ਦੀ ਵੇਖ ਸਕਦੇ ਜੇ। ਤੇ ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਵੀਡੀਓ 'ਚ ਦੱਸਿਆ ਸੀਗਾ, ਹੁਣ ਵੀ ਮੈਂ ਉਹੀ ਦੱਸਦਾ ਕਿ ਗਰਮਾ ਗਰਮ ਸੂਟ ਜਿਹੜੇ ਆ, ਤਾਜ਼ੇ ਤਾਜ਼ੇ ਸੂਟ ਜਿਹੜੇ ਗਰਮ ਗਰਮ ਤੁਸੀਂ ਆਪਣੇ ਬਣਾ ਸਕਦੇ ਜੇ ਹੁਣ, ਤੇ ਸਾਡੇ ਕੋਲ ਬਣਵਾ ਕੇ ਜਿਹੜੇ ਜੇ ਤੁਸੀਂ ਲੈ ਸਕਦੇ ਜੇ। ਆਨਲਾਈਨ ਆਫਲਾਈਨ ਆਪਾਂ ਦੋਵੇਂ ਤਰ੍ਹਾਂ ਤੁਹਾਨੂੰ ਦੱਸ ਦਾਂਗੇ। ਆਨਲਾਈਨ ਲੈਣੇ ਆਪਣੇ ਡਿਜ਼ਾਈਨ ਭੇਜ ਦਿਓ, ਜੇ ਕਹੋਗੇ ਤਾਂ ਮੈਂ ਡਿਜ਼ਾਈਨ ਭੇਜ ਦੂੰਗਾ। ਮੇਰੇ ਕੋਲ ਡੇਲੀ ਪੰਦਰਾਂ ਤੋਂ ਵੀਹ ਡਿਜ਼ਾਈਨ ਜਿਹੜੇ ਨਵੇਂ ਆ ਜਾਂਦੇ ਆ, ਤੇ ਮੈਂ ਤੁਹਾਨੂੰ ਗਰੁੱਪ 'ਚ ਵੀ ਪੋਸਟ ਕਰ ਦਿਆ ਕਰੂੰਗਾ, ਪਰਸਨਲ ਵੀ ਸ਼ੇਅਰ ਕਰ ਦਿਆ ਕਰੂੰਗਾ। ਤੇ ਤੁਸੀਂ ਡਿਜ਼ਾਈਨ ਸਿਲੈਕਟ ਕਰ ਲਿਓ, ਰੇਟ ਤੁਹਾਨੂੰ ਮੈਂ ਦੱਸ ਦਿਆ ਕਰੂੰਗਾ, ਤੇ ਤੁਸੀਂ ਆਪਣੇ ਹਿਸਾਬ ਨਾਲ ਜਿਹੜੇ ਰੈਡੀ ਕਰਵਾ ਲਿਆ ਕਰੋ। ਬਸ ਥੋੜ੍ਹੀ ਜਿਹੀ ਗੇਮ, ਥੋੜ੍ਹੀ ਜਿਹੀ ਥੋੜ੍ਹਾ ਜਿਹਾ ਟਾਈਮ ਦਿਓ ਗੇਮ ਦੇ ਵਿੱਚ ਆਉਣ ਲਈ, ਤੇ ਫਿਰ ਉਸ ਤੋਂ ਬਾਅਦ ਆਪਾਂ ਕਰਦੇ ਹਾਂ ਕੰਟੀਨਿਊ ਸਟਾਰਟ ਹੀ। ਇਹ ਹੋ ਗਿਆ ਜੀ ਆਪਣਾ ਰੈਡੀ ਡਿਜ਼ਾਈਨ। ਤੇ ਜਿੱਦਾਂ ਮੈਂ ਤੁਹਾਨੂੰ ਦੱਸਿਆ ਸੀ ਵੀ ਗਰਮ ਗਰਮ ਡਿਜ਼ਾਈਨ ਤੁਸੀਂ ਰੈਡੀ ਕਰ ਸਕਦੇ ਜੇ। ਕਲਰ ਕੰਟਰਾਸਟ ਜਿਹੜੇ ਮਰਜ਼ੀ ਪਵਾ ਲਿਓ, ਉਹੀ ਆਪਾਂ ਦੇ ਦਾਂਗੇ, ਕਿਉਂਕਿ ਰੀਲਾਂ ਥਰੈਡ ਜਿਹੜੇ ਆਪਣੇ ਕੋਲ ਬਹੁਤ ਜ਼ਿਆਦਾ ਹੋਰ ਵੀ ਆ ਜਾਣੇ ਆ। ਤੇ ਆਹ ਬਣਾਇਆ ਮੈਂ ਸੋਹਣਾ ਜਿਹਾ ਡਿਜ਼ਾਈਨ। ਕਿੱਦਾਂ ਬਣਿਆ ਰਜਿੰਦਰ ਕੌਰ?
ਬਹੁਤ ਸੋਹਣਾ।
ਵਧੀਆ ਬਣਿਆ ਨਾ?
ਹਮ।
ਮੈਨੂੰ ਵੀ ਬੜਾ ਸੋਹਣਾ ਲੱਗਾ। ਇਹਦੇ ਵਿੱਚ ਇੱਕ ਕਲਰ ਹੋਰ ਆਪਸ਼ਨ ਹੈਗੀ ਸੀ, ਪਰ ਮੈਂ ਪਾਇਆ ਨਹੀਂ। ਮੈਂ ਕਿਹਾ ਅੱਜ ਮੁੜ ਕੇ ਜ਼ਿਆਦਾ ਕਲਰ ਹੋ ਜਾਂਦੇ ਵਿੱਚ, ਹਨਾ।
ਤੇ ਕਮੈਂਟ ਕਰਕੇ, ਮੈਸੇਜ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਡਿਜ਼ਾਈਨ ਕਿੱਦਾਂ ਦਾ ਲੱਗਿਆ ਤੇ ਇਹ ਮਸ਼ੀਨ ਜਿਹੜੀ ਹੈ ਸਾਡੀ, ਇਹ ਲਿਆਂਦੀ ਹੈ ਨਵੀਂ ਆਪਾਂ ਥ੍ਰੈਡ ਐਮਬ੍ਰੋਇਡਰੀ ਵਾਲੀ, ਇਹ ਕਿੱਦਾਂ ਦੀ ਲੱਗੀ। ਇਹ ਮੈਂ ਅੱਜ ਪਹਿਲੇ ਦਿਨ ਫਸਟ ਅਟੈਂਪਟ ਹੈ ਮੇਰਾ ਮਸ਼ੀਨ ਦੇ ਉੱਤੇ, ਇਹਨੂੰ ਆਪਾਂ ਬਣਾਇਆ ਹੈ ਤੇ ਮੈਨੂੰ ਤਾਂ ਬਹੁਤ ਵਧੀਆ ਲੱਗਣ ਡਿਆ। ਤੇ ਬਾਕੀ ਇਹ ਹੁਣ ਤੁਸੀਂ ਦੱਸਣਾ ਪਾਸ ਹੈ ਕਿ ਫੇਲ ਹੈ। ਤੇ ਬਾਕੀ ਆਪਣਾ ਸਾਥ ਦਿੰਦੇ ਰਹੋ, ਪਿਆਰ ਇਦਾਂ ਹੀ ਦਿੰਦੇ ਰਹੋ, ਅਸੀਸਾਂ ਦੇਈ ਜਾਇਓ ਤੇ ਬਸ ਆਪਾਂ ਤੁਹਾਡੇ ਪਿਆਰ ਦੇ ਨਾਲ ਨਾਲ ਹੀ ਸਾਰਾ ਕੁਝ ਕਰੀ ਜਾਣਾ ਤੇ ਸੋਹਣੇ ਸੋਹਣੇ ਸੂਟ ਤੁਹਾਡੇ ਬਣਾਈ ਜਾਣੇ ਆ ਤੇ ਸਸਤੀਆਂ ਰੇਂਜਾਂ 'ਚ ਬਣਾ ਕੇ ਦਵਾਂਗੇ। ਕਢਾਈਆਂ ਬਹੁਤ ਜ਼ਿਆਦਾ ਸ਼ਾਨਦਾਰ ਤੁਹਾਨੂੰ ਦਵਾਂਗੇ। ਹੁਣ ਆਹ ਤੁਸੀਂ ਵੇਖ ਲਓ ਇੱਕ ਵਾਰੀ ਫੇਰ, ਬਹੁਤ ਹੀ ਸੋਹਣਾ ਡਿਜ਼ਾਈਨ ਹੈ, ਮੈਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗਾ। ਆ ਸੇਮ ਡਿਜ਼ਾਈਨ ਹੀਗਾ ਆਹ ਵਾਲਾ ਇਹਦਾ। ਤੁਸੀਂ ਜਿੱਦਾਂ ਹੁਣ ਵੇਖ ਹੀ ਲਿਆ ਆ ਡਿਜ਼ਾਈਨ ਜਿਹੜਾ ਮੈਂ ਤੁਹਾਨੂੰ ਉਦਾਂ ਵੀ ਦਿਖਾਤਾ ਹੈਗਾ, ਮੈਂ ਫੇਰ ਇੱਕ ਵਾਰੀ ਦੱਸ ਦਿੰਦਾ ਕਿ ਸੋਹਣਾ ਜਿਹਾ ਡਿਜ਼ਾਈਨ ਜਿਹੜਾ ਮੈਂ ਪਹਿਲੀ ਵਾਰੀ ਬਣਾਇਆ ਤੇ ਸਾਰੇ ਜਣੇ ਕਮੈਂਟ ਕਰਕੇ, ਮੈਸੇਜ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਤੇ ਆਸ ਕਰਦਾ ਕਿ ਤੁਹਾਨੂੰ ਪਸੰਦ ਆਊਗਾ। ਤੇ ਅਗਲੇ ਜਿਹੜੇ ਸੂਟ ਨੇ, ਅੱਗੇ ਜਿਹੜੇ ਡਿਜ਼ਾਈਨ ਨੇ, ਉਹ ਵੀ ਆਪਾਂ ਸੋਹਣੇ ਸੋਹਣੇ ਬਣਾਵਾਂਗੇ। ਤੇ ਬਸ ਹੁਣ ਆਪਾਂ ਕੰਟੀਨਿਊ ਜਿਹੜਾ ਆ ਸੀਜ਼ਨ, ਜਿੱਦਾਂ ਤੁਹਾਨੂੰ ਪਤਾ ਵੈਡਿੰਗ ਸੀਜ਼ਨ ਸ਼ੁਰੂ ਹੋਣ ਵਾਲਾ, ਤੇ ਆਪਾਂ ਤੁਹਾਡੇ ਦੀ ਮਸ਼ੀਨ ਜਿਹੜੀ ਆ ਉਹ ਲੈ ਕੇ ਆ ਗਏ ਆ ਤੇ ਤੁਸੀਂ ਸੋਹਣੇ ਸੋਹਣੇ ਡਿਜ਼ਾਈਨ ਸਾਡੇ ਕੋਲ ਬਣਵਾ ਸਕਦੇ ਜੇ। Hand work, hand paint, brush paint, ਜੋ ਵੀ ਕਹੋਗੇ ਆਪਾਂ ਸਾਰਾ ਕੁਝ ਤੁਹਾਨੂੰ ਰੈਡੀ ਕਰਕੇ ਦਵਾਂਗੇ ਬੜੇ ਘੈਂਟ ਘੈਂਟ ਰੇਟਾਂ ਦੇ ਵਿੱਚ ਤੇ ਬਹੁਤ ਜ਼ਿਆਦਾ ਕੀ ਕਹਿੰਦੇ ਹੁੰਦੇ ਪਾਕਟ ਫਰੈਂਡਲੀ ਸੂਟ ਦਵਾਂਗੇ ਤੁਹਾਨੂੰ ਆਪਾਂ। ਤੇ ਹੁਣ ਮੈਨੂੰ ਲੱਗਦਾ ਕਿ ਮੈਂ ਤੁਹਾਨੂੰ ਵੀਡੀਓ ਜਿਹੜੀ ਹੈ ਇੱਥੇ ਹੀ ਇਹਦਾ ਐਂਡ ਕਰ ਦਵਾਂ ਤੇ ਫਿਰ ਨਵੀਂ ਵੀਡੀਓ ਤੇ ਨਵਾਂ ਡਿਜ਼ਾਈਨ ਤੇ ਨਵੇਂ ਸੂਟ ਲੈ ਕੇ ਤੁਹਾਨੂੰ ਮੈਂ ਫਿਰ ਮਿਲੂੰਗਾ। ਤੇ ਕੱਲ ਤੋਂ ਵੀਡੀਓ ਜਿਹੜੀ ਆ ਆਪਾਂ ਉਹ ਵੀ ਕੰਟੀਨਿਊ ਪੋਸਟ ਕਰ ਦੇਣੀ ਆ। ਆਪਣਾ ਦੂਜਾ ਸਟਾਕ ਵੀ ਆਉਣ ਡਿਆ। ਤੇ ਰੱਖੜੀ ਕਰਕੇ ਥੋੜੇ ਜਿਹੇ ਬਿਜੀ ਹੋ ਗਏ ਹਾਂ ਆਪਾਂ ਦੁਕਾਨ ਤੇ ਵੀ ਤੇ ਘਰ ਵੀ, ਕਿਉਂਕਿ ਭੈਣਾਂ ਆਉਣ ਡੀਆਂ ਰੱਖੜੀ ਬੰਨਣ। ਤੇ ਆਸ ਕਰਦਾ ਕਿ ਸਾਰਿਆਂ ਨੇ ਰੱਖੜੀ ਦਾ ਤਿਉਹਾਰ ਜਿਹੜਾ ਵਧੀਆ ਵਧੀਆ ਮਨਾ ਲਿਆ ਹੋਊਗਾ। ਤੇ ਹੁਣ ਤੁਸੀਂ ਸਾਨੂੰ ਸੋਹਣੇ ਸੋਹਣੇ ਸੂਟਾਂ ਦੇ ਆਰਡਰ ਦਿਓ ਜਲਦੀ ਜਲਦੀ। Anhad ਕਹਿੰਦੀ ਰੱਖੜੀਆਂ ਵਿਖਾਓ ਪਾਪਾ ਜੀ। ਆਹੋ, ਮੈਂ ਬਹੁਤ ਰੱਖੜੀਆਂ ਬੱਧੀਆਂ ਆ। ਮੈਂ ਦੂਜੇ ਹੱਥ ਦੇ ਉੱਤੇ ਵੀ ਮੈਂ ਬਹੁਤ ਬੱਧੀਆਂ। ਬਹੁਤ ਜ਼ਿਆਦਾ ਭੈਣਾਂ ਨੇ ਪਿਆਰ ਦਿੱਤਾ ਮੈਨੂੰ ਤੇ ਮੈਨੂੰ ਆਨਲਾਈਨ ਵੀ ਬਹੁਤ ਜ਼ਿਆਦਾ ਵਿਸ਼ ਜਿਹੜੀਆਂ ਆਈਆਂ, ਬਾਹਰਲੇ ਕੰਟਰੀਆਂ ਤੋਂ ਵੀ ਬਹੁਤ ਜ਼ਿਆਦਾ ਭੈਣਾਂ ਨੇ ਵਿਸ਼ ਭੇਜੀਆਂ ਰੱਖੜੀ ਤੇ। ਤੇ ਸਭ ਦਾ ਦਿਲੋਂ ਧੰਨਵਾਦ ਹੈ ਜੀ, ਜਿਨ੍ਹਾਂ ਜਿਨ੍ਹਾਂ ਨੇ ਵੀ ਰੱਖੜੀ ਦੀਆਂ ਵਿਸ਼ ਭੇਜੀਆਂ ਤੇ ਜਿਹੜੇ ਜਿਹੜੇ ਪਿਆਰ ਕਰਦੇ ਆ। ਤੇ ਫਿਰ ਮਿਲਦੇ ਹਾਂ ਤੁਹਾਨੂੰ ਆਪਾਂ ਨਵੀਂ ਵੀਡੀਓ ਦੇ ਨਾਲ, ਨਵੇਂ ਸੂਟਾਂ ਦੇ ਨਾਲ, ਨਵੇਂ ਡਿਜ਼ਾਈਨ ਦੇ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ, ਟੇਕ ਕੇਅਰ, ਧੰਨਵਾਦ ਜੀ।